ਨਾ ਤਾਂ ਇਹੋ ਜਿਹੇ ਘੋੜੇ ਰੋਜ਼-ਰੋਜ਼ ਜੰਮਦੇ ਆ ਤੇ ਨਾ ਤੁਹਾਨੂੰ ਵੇਖਣ ਨੂੰ ਮਿਲਦੇ ਆ। ਕਰੋ ਹਾਂ ਦਰਸ਼ਨ ਇੱਕ ਵਾਰੀ। ਕਿਉਂ ਇੰਨਾ ਕੁਝ ਆਪਾਂ ਨੂੰ ਇੱਕ ਹੀ ਘੋੜੇ 'ਚ ਬਹੁਤ ਘੱਟ ਵੇਖਣ ਨੂੰ ਮਿਲਦਾ, ਖਾਨਦਾਨ ਵਾਲੇ ਪੱਖ ਤੋਂ ਵੀ ਤੇ ਬਰੀਕੀਆਂ ਵਾਲੇ ਪੱਖ ਤੋਂ ਵੀ। ਯਾਰ ਕੁਦਰਤ ਵੀ ਇਹਨੂੰ ਬਣਾ ਕੇ ਦੋ ਘੜੀਆਂ ਆਰਾਮ ਕਰਨ ਲੱਗ ਗਈ ਹੋਣੀ ਹੈ, ਕਿਉਂਕਿ ਉਹ ਵੀ ਸੋਚਦੀ ਹੋਣੀ ਹੈ ਕਿ ਜੋ ਚੀਜ਼ ਮੇਰੇ ਤੋਂ ਇੰਨੀ ਖੂਬਸੂਰਤ ਬਣੀ ਹੈ, ਮੈਂ ਇਹਨੂੰ ਦੋ ਘੜੀਆਂ ਆਰਾਮ ਨਾਲ ਤੱਕ ਤਾਂ ਲਵਾਂ ਯਾਰ। ਨਾਲੇ ਮੈਂ ਤੁਹਾਨੂੰ ਕਿਹਾ ਸੀ ਇੱਕ ਦਿਨ ਵੀਡੀਓ 'ਚ ਵੀ ਐਤਕੀ ਉਹ ਘੋੜੇ ਕੱਢ ਕੱਢ ਕੇ ਲਿਆਵਾਂਗੇ ਜਿਨ੍ਹਾਂ ਨੂੰ ਅਸਲ ਬਰੀਡਰ ਘੋੜਾ ਕਹਿੰਦੇ ਆ, ਵੀ ਘੋੜੇ ਵਿੱਚ ਬਰੀਕੀਆਂ ਕਿਹੜੀਆਂ ਹੁੰਦੀਆਂ, ਘੋੜੇ ਅਸਲ ਦੇ ਵਿੱਚ ਅੱਜ ਦੇ ਟਾਈਮ 'ਚ ਘੋੜੇ ਚੱਲਦੇ ਕਿਹੜੇ ਆ, ਤੇ ਆਹ ਘੋੜਾ ਵੀ ਉਹਨਾਂ ਦੇ ਵਿੱਚੋਂ ਇੱਕ ਹੈ। ਪਰਮਾਤਮਾ ਇਹਨੂੰ ਵੱਡੀਆਂ ਵੱਡੀਆਂ ਉਮਰਾਂ ਦੇਵੇ। ਇਹ ਘੋੜਾ ਆਉਣ ਵਾਲੇ ਸਮੇਂ ਦਾ ਸੁਪਰ ਸਟਾਰ ਘੋੜਾ ਬਣੂਗਾ, ਲੈਜੈਂਡ ਘੋੜਿਆਂ ਦੇ ਵਿੱਚ ਆਪਣਾ ਨਾਂ ਦਰਜ ਕਰਾਊਗਾ, ਇਹ ਗੱਲ ਨੋਟ ਕਰ ਲਿਓ। ਬਾਕੀ ਘੋੜੇ 'ਚ marwari ਕਰੈਕਟਰ ਤਾਂ ਤੁੰਨ ਤੁੰਨ ਭਰੇ ਹੋਏ ਆ, ਤੇ ਘੋੜੇ ਦੀ ਆ ਲੰਬਾਈ ਵੀ ਚੈੱਕ ਕਰ ਲਓ ਸੱਜਣੋ, ਬਹੁਤ ਲੰਮਾ ਲੰਜਾ ਘੋੜਾ ਹੈ। ਬਾਕੀ ਅਜੇ ਤਾਂ ਬੱਚਾ ਹੈ, ਬਾਕੀ ਕਿੰਨੀ ਕੁ ਐਗਜ਼ੈਕਟ ਕਿੰਨੇ ਮਹੀਨੇ ਦੀ ਉਮਰ ਹੋਈ ਹੈ ਉਹ ਆਪਾਂ ਵੀਡੀਓ 'ਚ ਪੁੱਛਣਾ, ਤੇ ਕਿੰਨੀ ਹਾਈਟ ਹੈ ਉਹ ਵੀ ਭਰਾਵਾਂ ਤੋਂ ਪੁੱਛਣਾ। ਬਾਕੀ ਸਾਡੇ ਵੱਡੇ ਭਰਾ ਤੇ ਧਾਕੜ ਜਵਾਨ ਵਾਲੇ ਪੱਕੇ ਬੰਦੇ ਵੀਰ ਜਗਤਾਰ ਸਿੰਘ ਨਾਲ ਤੁਹਾਨੂੰ ਮਿਲਾਉਣਾ ਹੈ। ਜਿਹੜੀ ਗੱਲ ਬਾਈ ਨੇ ਕਹਿਤੀ, ਮੇਰੇ ਵਾਂਗ ਘਾਟਾ ਭਾਵੇਂ ਖਾ ਲੇ, ਪਰ ਉਹ ਗੱਲ ਪੂਰੀ ਕਰਦਾ। ਤੇ ਸਾਡੇ ਭਰਾ ਦੀ ਫੁੱਲ ਸਪੋਰਟ ਕਰਿਓ, ਵੀਡੀਓ ਸ਼ੇਅਰ ਕਰਕੇ ਵੀ ਤੇ ਫੋਨ ਲਾ ਕੇ ਵਧਾਈ ਵੀ ਦੇ ਦਿਓ। ਘੋੜੀ ਭਰਾਉਣੀ ਆ ਤੇ ਮੈਂ ਲਿਖ ਕੇ ਦਿੰਨਾ ਵੀ ਆਉਣ ਵਾਲੇ ਟਾਈਮ 'ਚ ਘਰ ਘਰ ਇਹ ਘੋੜੇ ਦੇ ਬੱਚੇ ਖੜੇ ਹੋਣਗੇ, ਜਿਨ੍ਹਾਂ ਦੇ ਵਿੱਚੋਂ ਬਾਈ ਦੀ ਮਿਹਨਤ ਨੂੰ ਆ ਬੂਰ ਪੈਣਾ ਸ਼ੁਰੂ ਹੋ ਗਿਆ। ਪਹਿਲਾ ਰਿਜ਼ਲਟ ਆ ਗਿਆ ਵੀਰ ਦੇ ਕੋਲੇ, ਬਾਈ ਦੇ ਫਾਰਮ ਤੇ ਹੀ ਖੜਾ ਹੈ। ਤੇ ਇੱਕ ਗੱਲ ਹੋਰ ਨੋਟ ਕਰ ਲਿਓ ਭਾਈ, ਜਿਹੜੇ ਜਿਹੜੇ ਭਰਾ ਕੋਲੇ ਘੋੜੀ ਖੜੀ ਹੈ ਤੇ ਇੱਕ ਬੱਚਾ ਤੁਸੀਂ ਇਹ ਘੋੜੇ ਤੋਂ ਵੀ ਜ਼ਰੂਰ ਲਿਓ। ਆਉਣ ਵਾਲੇ ਸਮੇਂ 'ਚ ਇਹਦੇ ਬੱਚੇ ਫਿਰ ਤੋਂ ਕਹਿਣਾ ਕਿ ਬਹੁਤ ਮਾਤਰਾ ਦੇ ਵਿੱਚ ਤੁਹਾਨੂੰ ਵੇਖਣ ਲਈ ਮਿਲਿਆ ਕਰਨਗੇ। GOLD ਘੋੜੇ ਦਾ ਨਾਂ ਹੈ ਵਛੇਰੇ ਦਾ, Dilbagh rania ਦਾ ਪੁੱਤ ਹੈ। ਉਮਰ ਕਿੰਨੀ ਹੈ, ਹਾਈਟ ਕਿੰਨੀ ਹੈ, ਖਾਨਦਾਨ ਮਾਲਾ ਕਿਹੜਾ ਹੈ, ਉਹ ਵੀ ਆਪਾਂ ਭਰਾਵਾਂ ਤੋਂ ਵੀਡੀਓ 'ਚ ਪੁੱਛਣਾ। ਪਿੰਡ ਹੈਗਾ ਜਵਾਹਰਕੇ, ਜ਼ਿਲ੍ਹਾ ਹੈ ਜੀ ਮਾਨਸਾ। ਵੀਡੀਓ ਦੱਬ ਕੇ ਸ਼ੇਅਰ ਕਰਿਓ। ਜਿਨ੍ਹਾਂ ਵੀਰਿਆਂ ਨੇ ਪਿਛਲੀ ਵੀਡੀਓ ਵੱਧ ਤੋਂ ਵੱਧ ਸ਼ੇਅਰ ਕੀਤੀ, ਸੋਹਣੇ ਕਮੈਂਟ ਕਰਕੇ ਭਰਾਵਾਂ ਦਾ ਹੌਸਲਾ ਵਧਾਇਆ ਤੇ ਨਵਾਂ ਨਵਾਂ ਪੇਜ ਫੋਲੋ ਕੀਤਾ ਹੈ, ਉਹਨਾਂ ਵੀਰਿਆਂ 'ਚ ਕੁਝ ਭਰਾਵਾਂ ਦੇ ਨਾਮ ਨੇ ਜੀ ਸਤਨਾਮ ਸਿੰਘ ਸਰਪੰਚ, ਸਨੀ ਗੁੱਜਰਵਾਲ, ਬਰਨੇਕ ਦਿਓਲ, ਜਗਵੀਰ ਭਗਤਾ, ਬਾਈ ਮਨੀ ਚਾਲ, ਗਗਨ ਰੌਂਤਾ। ਹਾਂਜੀ, ਸਤਿ ਸ਼੍ਰੀ ਅਕਾਲ ਜੀ। Aam ton khaas channel ਦੀ ਨਵੀਂ ਵੀਡੀਓ ਦੇ ਵਿੱਚ ਮੈਂ sukhsandhu ਸਾਰੇ ਹੀ ਸੂਝਵਾਨ ਸਰੋਤਿਆਂ ਦਾ ਸਵਾਗਤ ਕਰਦਾ ਤੇ ਜੀ ਆਇਆਂ ਆਖਦਾ। ਸੱਜਣੋ, ਜਿਹੜਾ ਅੱਜ ਘੋੜਾ ਤੁਹਾਨੂੰ ਵਿਖਾਉਣ ਲੱਗੇ ਆ ਨਾ, ਇਹਨੂੰ ਦੇਖ ਕੇ ਜਦੋਂ ਇਹ ਖੜਦਾ ਹੈ, ਜਦੋਂ ਇਹ ਆਪਣਾ ਆਪ ਵਿਖਾਉਂਦਾ ਹੈ, ਤੇ ਇਹ ਤੁਰੇ ਜਾਂਦੇ ਬੰਦੇ ਨੂੰ ਵੀ ਖੜਨ ਵਾਸਤੇ ਮਜਬੂਰ ਕਰ ਦਿੰਦਾ ਹੈ। ਉਹ ਤੁਸੀਂ ਵੀ ਇਹ ਚੀਜ਼ ਤੇ ਫੁੱਲ ਚੜਾਓਗੇ, ਮੇਰੀ ਗੱਲ ਨਾਲ ਸਹਿਮਤ ਹੋਵੋਗੇ। ਬਾਕੀ ਅਸੀਂ ਅਕਸਰ ਹੀ ਵੀਡੀਓ ਦੇ ਵਿੱਚ ਕਹਿੰਦੇ ਹੁੰਨੇ ਆ ਕਿ ਸੰਗਤ ਦੇ ਵਿੱਚ ਹੀ ਰੱਬ ਵੱਸਦਾ ਹੈ, ਤੇ ਅਸੀਂ ਚਾਹੁੰਦੇ ਆ ਕਿ ਯਾਰ ਜਿੰਨਾ ਪਿਆਰ, ਜਿੰਨਾ ਸਤਿਕਾਰ ਤੁਸੀਂ ਆਪਣੀਆਂ ਵੀਡੀਓ ਨੂੰ ਦਿੰਦੇ ਹੋ, ਇਹ ਭਰਾਵਾਂ ਦੇ ਘੋੜੇ ਬਾਰੇ ਵੀ ਸਾਨੂੰ ਜ਼ਰੂਰ ਦੱਸਿਓ। ਪਹਿਲੀ ਵੀਡੀਓ ਹੈ ਪ੍ਰੋਫੈਸ਼ਨਲ ਘੋੜੇ ਦੀ, ਨਵਾਂ ਘੋੜਾ ਹੈ, ਨਵੀਂ ਉਮਰ ਦਾ ਘੋੜਾ ਹੈ, ਤੇ ਬਾਈ ਹੁਣਾਂ ਨੂੰ ਸਪੋਰਟ ਦੱਬ ਕੇ ਕਰਿਓ।
ਦੂਜੀ ਗੱਲ ਇਹ ਹੈ ਕਿ ਜਿਹੜੇ ਲੈਜੈਂਡ ਘੋੜੇ ਦਾ ਬੱਚਾ ਹੈ, ਉਹ ਤੁਹਾਨੂੰ ਮੈਂ ਦੱਸ ਕੇ ਵੀ ਹਟਿਆ, ਤੇ ਉਹਨੇ ਆਪਣੇ ਆਪ ਦੇ ਵਿੱਚ ਘੋੜਾ ਇੰਡਸਟਰੀ ਦੇ ਵਿੱਚ ਬਹੁਤ ਵੱਡੇ ਕਿੱਲ ਗੱਡੇ ਹੈ, ਤੇ ਹੁਣ ਉਹਦੇ ਬੱਚੇ ਜਿਹੜੇ ਆਏ ਘੋੜੇ ਵਰਗੇ ਬੱਚੇ ਹੈ, ਉਹ ਵੀ ਉਹਦੇ ਪੈੜਾਂ ਤੇ ਤੁਰਦੇ ਤੁਰਦੇ ਨਾਂ ਬਣਾ ਰਹੇ ਆ। ਸੋ ਤੁਹਾਡੀ ਸਪੋਰਟ ਦੀ ਵੀ ਲੋੜ ਹੈ। ਤੁਹਾਨੂੰ ਜੇ ਰੀਅਲ ਦੇ ਵਿੱਚ ਘੋੜਾ ਤੁਹਾਡਾ ਦਿਲ ਜੋ ਆਂਦਾ ਹੈ, ਉਹੀ ਕਮੈਂਟ ਸਾਨੂੰ ਕਰਕੇ ਜਾਇਓ। ਬਾਕੀ ਸਾਰੀਆਂ ਗੱਲਾਂ ਬਾਤਾਂ ਪੁੱਛਣ ਦੇ ਲਈ ਆਪਾਂ ਪਹੁੰਚੇ ਆ, ਪਿੰਡ ਹੈ ਜੀ ਜਵਾਰਕਾ, ਜ਼ਿਲ੍ਹਾ ਹੈ ਜੀ ਮਾਨਸਾ। ਸਰਦਾਰ ਜਗਤਾਰ ਸਿੰਘ ਉਰਫ ਤਾਰੀ ਜੀ ਦੇ ਨਾਲ ਆਪਾਂ ਬੈਠੇ ਆ। ਇੱਧਰ ਬਾਈ ਜੀ ਹੋਣਾ ਨੂੰ ਤੁਸੀਂ ਸਾਰੇ ਭਰਾ ਜਾਣਦੇ ਹੋ। ਬਾਈ ਜੀ ਹੋਣਾ ਦੀ ਵੀਡੀਓ ਆਪਾਂ ਘੋੜਿਆਂ ਦੀ ਪਾਈ ਸੀ ਤੇ ਤੁਸੀਂ ਬੜਾ ਵੱਡਾ ਹੰਗਾਰਾ ਦਿੱਤਾ, ਇਸ ਕਰਕੇ ਤੁਹਾਡਾ ਧੰਨਵਾਦ ਹੈ, ਬੜਾ ਮਾਣ ਬਖਸ਼ਿਆ ਤੁਸੀਂ। ਤੇ ਪਹਿਲਾਂ ਭਰਾਵਾਂ ਦਾ ਸਵਾਗਤ ਕਰਦੇ ਹਾਂ, ਸਾਰੀ ਵੀਡੀਓ ਦੇਖ ਕੇ ਜਾਇਓ, ਸਾਰੀ ਜਾਣਕਾਰੀ ਲੈਂਦੇ ਆ। ਮਾਂ ਵਾਲਾ ਖਾਨਦਾਨ, ਕਿੰਨੀ ਉਮਰ ਹੈ, ਕਿੰਨੀ ਹਾਈਟ ਹੈ, ਕੀ ਨਾਂ ਰੱਖਤਾ, ਸਾਰੀਆਂ ਗੱਲਾਂ ਬਾਤਾਂ ਕਰਦੇ ਆ। ਪਹਿਲਾਂ ਸਵਾਗਤ ਕਰਦੇ ਆ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਚੜ੍ਹਦੀ ਕਲਾ ਜੀ?
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਫਤਿਹ।
ਡਾਕਟਰ ਸਾਹਿਬ ਸਤਿ ਸ਼੍ਰੀ ਅਕਾਲ। ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਫਤਿਹ ਜੀ।
ਹਾਂਜੀ, ਸਾਰੇ ਭੈਣ ਭਾਈਆਂ ਦਾ ਸਵਾਗਤ ਕਰਦੇ ਹਾਂ ਜੀ ਸਾਡੇ ਵਿਹੜੇ ਆਉਣ ਤੇ Aam ton khaas channel ਦਾ।
ਧੰਨਵਾਦ ਬਾਈ
ਖਾਸ ਕਰਕੇ ਸਾਡੇ ਵੱਡੇ ਵੀਰ ਡਾਕਟਰ ਸਾਹਿਬ ਜਿਹੜੇ ਤੁਹਾਨੂੰ ਇੱਥੇ ਤੱਕ ਲੈ ਕੇ ਆਏ ਜੀ, ਬਹੁਤ ਬਹੁਤ ਧੰਨਵਾਦ ਇਹਨਾਂ ਦਾ ਜੀ।
ਜੀ। ਬਿਲਕੁਲ ਬਿਲਕੁਲ, ਧੰਨਵਾਦ ਧੰਨਵਾਦ ਬਾਈ।
ਹਾਂਜੀ ਹਾਂਜੀ
ਬਾਈ ਹੁਣਾਂ ਦੀ ਵੀ ਫਿਰ ਵੱਡੀ ਸਪੋਰਟ ਰਹੀ ਹੈ ਨਾ ਨਾਲ।
ਹਾਂਜੀ, ਬਾਈ ਨਾਲ ਬਾਈ ਕਰਕੇ ਸਪੋਰਟ ਹੈ ਜੀ, ਬਸ ਇਹਨਾਂ ਕਰਕੇ ਇਸ ਰੱਖੇ।
ਕਿੰਨੇ ਟਾਈਮ ਤੋਂ ਜੁੜੇ ਹੋਏ ਆ ਜੀ ਬਾਈ?
ਜਿੱਦੇ ਦੇ ਘੋੜੇ ਲਿਆਂਦੇ 4 4.5 ਸਾਲ ਹੋ ਗਏ ਜੀ।
ਅੱਛਾ, 4 4.5 ਸਾਲ ਹੋ ਗਏ ਘੋੜਿਆਂ 'ਚ।
ਬਾਈ ਪਹਿਲੇ ਦਿਨ ਹੀ ਆਉਂਦਾ ਬਸ।
ਵਾਹ ਜੀ ਵਾਹ।
ਹਾਂਜੀ ਹਾਂ, ਬੜਾ
ਘੋੜਿਆਂ ਦਾ ਸ਼ੌਂਕ ਜਗਤਾਰ ਬਾਈ ਕਿੱਦਾਂ ਪੈ ਗਿਆ? ਪਰਿਵਾਰ ਦੇ ਵਿੱਚ ਪਹਿਲਾਂ ਰੱਖੇ ਸੀ ਕਿਸੇ ਨੇ?
ਨਹੀਂ ਬਾਈ ਜੀ, ਕਿਸੇ ਨੇ ਨਹੀਂ ਰੱਖੇ ਸੀ, ਬਸ ਉਹੀ ਮਨ ਕਰਿਆ ਜੀ ਘੋੜਾ ਵੀ ਦਿਲਬਾਗ ਦਿਲਬਾਗ ਰਣੀਆਂ ਸੁਣਦੇ ਸੀ, ਮੈਂ ਕਿਹਾ ਚੱਲ ਕੀ ਆ, ਮਹਾਰਾਜ ਨੇ ਬਖਸ਼ ਉਹਦਾ ਬੱਚਾ ਬਖਸ਼ਤਾ ਆਪਾਂ ਨੂੰ।
ਦਿਲਬਾਗ ਰਣੀਏ ਦਾ ਬੱਚਾ ਹੈ ਸੱਜਣੋ, ਤੇ ਨਾਂ ਕੀ ਰੱਖਤਾ ਬਾਈ?
ਹਾਂਜੀ ਹਾਂ, GOLD ਜੀ, GOLD।
GOLD.
ਹਾਂਜੀ ਹਾਂ,
ਵਾਹ ਭਾਈ ਵਾਹ। ਤੇ ਇਹ ਗੱਲ ਕਰਾਂ ਮਾਂ ਵਾਲਾ ਖਾਨਦਾਨ, ਮਾਂ ਵਾਲਾ ਖਾਨਦਾਨ ਕਿਹੜਾ ਹੈ ਜੀ?
ਪ੍ਰਭਾਤ ਦੀ ਸੀ ਇਹਦੀ ਮਾਂ ਜੀ ਡਾਇਰੈਕਟ।
ਅੱਛਾ, ਪ੍ਰਭਾਤ ਦੀ ਬੱਚੀ ਹੈ।
ਹਾਂਜੀ ਹਾਂਜੀ ਹਾਂ, 62 ਇੰਚ ਹੈ ਜੀ, ਦੇਖਣ।
ਉਹਦੀ ਹਾਈਟ ਕਿੰਨੀ ਇਹਦੀ ਮਾਂ ਦੀ? 62 ਇੰਚ।
ਹਾਂਜੀ ਹਾਂਜੀ,
ਤੇ ਲੈਜੈਂਡ ਘੋੜੇ ਦਿਲਬਾਗ ਰਣੀਏ ਨੂੰ ਤੇ ਸੱਜਣੋ ਤੁਸੀਂ ਸਾਰੇ ਸੱਜਣ ਚੰਗੀ ਤਰ੍ਹਾਂ ਭਲੀ ਭਾਂਤੀ ਜਾਣਦੇ ਹੀ ਹੋਗੇ ਉਹਨੇ ਕੀ ਪੈਦਾ ਕੀਤਾ ਤੇ ਉਹ ਕੀ ਅਹਿਮੀਅਤ ਰੱਖਦਾ marwari ਘੋੜਿਆਂ ਦੇ ਵਿੱਚ। ਬਾਕੀ ਮੈਨੂੰ ਤਾਂ ਕਾਪੀ ਲੱਗਿਆ ਬਾਈ ਇਹ ਵੀ ਹਨਾ,
ਦੇਖੋ ਬਾਈ ਲਿਖਣ ਨੂੰ ਤਾਂ ਹੀ ਲੱਗਦਾ ਵੀ ਫੋਟੋ ਕਾਪੀਆਂ।
ਬਾਕੀ ਬਣੀ ਜਾਂਦਾ ਘੋੜਾ ਹਨਾ ਜੀ।
ਹਾਂ, ਹੌਲੀ ਹੌਲੀ ਮਹਾਰਾਜ ਕਿਰਪਾ ਕਰੂ ਜੀ। ਬਾਕੀ ਇੱਕ ਵਾਰੀ
ਜੀ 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 ਜੀ। ਡਾਕਟਰ ਸਾਹਿਬ ਤੁਹਾਨੂੰ ਕੀ ਲੱਗਾ ਘੋੜੇ 'ਚ?
ਘੋੜਾ ਬਹੁਤ ਚੰਗਾ ਜੀ, ਤੇ ਬਾਕੀ ਹੈ ਨਾ ਸਮਾਂ ਤਾਂ ਲੱਗਦਾ ਥੋੜਾ ਤਿਆਰ ਹੋਣ 'ਚ, ਹਜੇ ਬੱਚਾ ਹੈ ਤੇ ਹਜੇ ਤਾਂ ਇਹ ਦੋ ਦੰਦ ਹੋਇਆ ਜੀ, ਤੇ ਘੱਟੋ ਘੱਟ ਐ ਮੰਨ ਕੇ ਚੱਲੋ ਵੀ ਹਜੇ 1.5 2 ਸਾਲ ਹੋਰ ਖਾਊਗਾ
ਹੂੰ ਜੀ।
ਤਾਂ 38 ਮਹੀਨੇ 4 ਸਾਲ ਹੋਇਆ ਨਹੀਂ ਜੀ,
ਫਿਰ ਭਰੂਗਾ ਘੋੜਾ। ਇਹਦਾ ਬੱਚੇ 'ਚ ਹੀ ਗਿਣਦੇ ਜੀ ਆਪਾਂ।
ਜੀ।
5 ਸਾਲ ਤੱਕ ਜਾ ਕੇ ਘੋੜਾ ਆਪਦੇ ਆਪ ਨੂੰ ਪ੍ਰੋਡਿਊਸ ਕਰਦਾ ਜੀ।
ਬਰੀਕੀਆਂ ਕਿਹੜੀਆਂ ਨੇ ਖਿੱਚ ਪਾਉਂਦੀਆਂ ਬਰੀਕੀਆਂ ਇਹਦੀਆਂ?
ਬਰੀਕੀਆਂ, ਕੰਨ ਕੁੰਨ ਬਹੁਤ ਚੰਗਾ ਜੀ, ਨੈਕ ਪ੍ਰੋਫਾਈਲ ਚੰਗੀ ਹੈ, ਬਾਕੀ ਲੰਬਾਈ ਲੰਬੋਈ ਬਹੁਤ ਚੰਗਾ, ਮਤਲਬ ਆਪਦੇ ਆਪ ਨੂੰ ਬਹੁਤ ਵਧੀਆ ਪ੍ਰੋਡਿਊਸ ਕਰਦਾ।
ਲੰਮਾ ਲੰਜਾ ਬਹੁਤ ਆ। ਹਾਂ, ਤੇ ਬਾਈ ਤੁਸੀਂ ਜੀ ਕਿੰਨੇ ਚਿਰ ਦਾ ਲੈ ਕੇ ਆਏ ਸੀਗੇ ਜੀ?
8 ਮਹੀਨੇ ਦਾ ਰਹਿੰਦਾ ਸੀ ਜੀ, 8 ਮਹੀਨੇ ਦਾ ਸੀ ਕਾਲੇ ਕਿਆ ਤੋਂ।
ਸਿਰਫ 8 ਮਹੀਨਿਆਂ ਦਾ। ਤੇ ਉਦੋਂ ਇਹ ਬੱਚਾ ਹੀ ਕਿਉਂ ਚੁਣਿਆ ਵੀ ਯਾਰ ਇਹਦੀ ਚੀਜ਼ ਕਿਹੜੀ ਨੇ ਖਿੱਚ ਪਾਈ?
ਬਸ ਵੀ ਇਹ ਬਸ ਦਿਲਬਾਗ ਕਰਕੇ ਬਈ ਜੀ, ਬਸ ਵੀ ਉਹਦੀ ਸੇਮ ਕਾਪੀ ਯਾਰ, ਬੜਾ ਵੱਡਾ ਨਾਂ ਉਹ ਘੋੜੇ ਦਾ, ਸਾਈਂ ਲੈ ਲਿਆ ਜੀ।
ਹਾਂ, ਅੱਛਾ,
ਸਾਨੂੰ ਸਹੀ ਦੱਸੀ ਵੀ ਸਾਨੂੰ ਤਾਂ ਐਂ ਲੱਗਿਆ ਵੀ ਦਿਲਬਾਗ ਹੀ ਹੈ ਇਹ।
ਹਾਂ ਜੀ।
ਮਹਾਰਾਜ ਨੇ ਕਿਰਪਾ ਕਰਤੀ। ਹਾਂਜੀ ਹਾਂ, ਨਾ ਨਾ ਜੀ, ਬਿਲਕੁਲ ਨਹੀਂ ਬਾਈ ਜੀ, ਐਵੇਂ ਝੂਠ ਮਾਰਦੇ।
ਅੱਛਾ, ਉਦੋਂ ਘੋੜਿਆਂ ਬਾਰੇ ਬਾਹਲੀ ਨੌਲੇਜ ਨਹੀਂ ਸੀ ਜੀ। ਉਹ ਆਂਦੇ ਨੇ ਨਾ ਭੋਲੇ ਬੰਦੇ 'ਚ ਬਾਈ ਰੱਬ ਉਹਦੀ ਬਾਂਹ ਭੱਜ ਕੇ ਫੜਦਾ ਹੈ ਨਾ।
ਪਰਮਾਤਮਾ ਹੀ ਕਰਦਾ ਜੀ ਜੋ ਕਰਦਾ, ਪਰਮਾਤਮਾ ਨੇ ਦਿੱਤਾ ਤੇ ਐਵੇਂ ਤਾਂ ਲਿਆ ਹੀ ਨਹੀਂ ਜਾਂਦਾ।
ਹਾਂ ਜੀ, ਹਾਂ
ਹਾਂ, ਪਰਮਾਤਮਾ ਨੇ ਕਿਹਾ ਵੀ ਲੈ ਲਓ ਜਾ ਕੇ ਤਾਂ ਲੈ ਬਾਈ ਨੇ ਲੈ ਲਿਆ।
ਜੀ ਜੀ ਜੀ, ਬਿਲਕੁਲ ਬਿਲਕੁਲ,
ਲੈ ਲਿਆ ਜੀ ਬਸ। ਕਰਨ ਕਰਾਵਣ ਹਾਰ ਆਈ ਸੁਆਮੀ, ਜਦੋਂ ਉਹਦੀ ਕਿਰਪਾ ਹੁੰਦੀ ਆ ਸਭ ਕੁਝ ਹੋ ਜਾਂਦਾ।
ਫੇਰ ਹੀ ਹੁੰਦਾ ਭਾਈ, ਕੋਈ ਸ਼ੱਕ ਨਹੀਂ।
ਹਾਂਜੀ ਹਾਂ ਜੀ, ਮਿਹਨਤ ਹੈ ਜੀ, ਮਿਹਨਤ ਤਾਂ ਕਰ ਸਕਦਾ ਜੀ।
ਬਾਕੀ ਮਿਹਨਤ ਹੈ ਬੰਦੇ ਦੀ, ਬੰਦਾ ਤਾਂ ਮਿਹਨਤ ਹੀ ਕਰ ਸਕਦਾ ਜੀ। ਅੱਛਾ, ਹੁਣ ਗੱਲ ਕਰੀਏ ਵੀ ਇਹਦੀ ਉਮਰ ਦੀ, ਉਮਰ ਕਿੰਨੀ ਹੋ ਗਈ?
ਉਮਰ ਇਹ ਵੀ ਜੀ ਇਹਦੇ 2 ਮਹੀਨਿਆਂ ਨੂੰ 4 ਸਾਲਾਂ ਦਾ ਹੋਊ।
2 ਮਹੀਨਿਆਂ ਨੂੰ 4 ਸਾਲਾਂ ਦਾ ਹੋ ਜਾਣਾ, ਯਾਨੀ ਕਿ ਤਕਰੀਬਨ ਤਕਰੀਬਨ ਤੁਹਾਡੇ ਕੋਲੇ 3 ਸਾਲ ਹੋ ਚੱਲੇ।
ਹਾਂਜੀ ਹਾਂ, 3 ਸਾਲ ਹੋ ਗਏ ਜੀ। ਹਾਂ, 3 ਸਾਲ ਹੋ ਗਏ ਬਾਈ।
ਹਾਂ, ਤੇ ਹੁਣ ਗੱਲ ਆ ਜਾਂਦੀ ਬਾਈ ਇਹਦੇ ਕੱਦ ਦੀ, ਹਾਈਟ ਕਿੰਨੀ ਕੁ ਹੈ?
64 ਇੰਚ ਹੈ ਜੀ ਲਗਭਗ, 64 ਪਲੱਸ ਹੀ ਹੋਊਗਾ ਜੀ, ਘੱਟ ਨਹੀਂ।
64 ਇੰਚ ਪਲੱਸ ਹੀ ਹੋਊਗਾ, 65 ਦੇ ਲਾਗੇ ਬਾਗੇ ਹੋ ਸਕਦਾ ਹੈ ਨਾ ਜੀ।
ਹਾਂਜੀ ਹਾਂ ਹਾਂ,
ਤੇ ਹੁਣ ਬੱਚਿਆਂ ਦੀ ਗੱਲ ਆ ਜਾਂਦੀ ਬਾਈ, ਇੱਕ ਤੁਹਾਡੇ ਕੋਲ ਉਹ ਵਛੇਰੀ ਕਿ ਵਛੇਰਾ ਜਿਹੜਾ ਆਪਾਂ ਦਿਖਾਇਆ ਬਾਹਰ,
ਬਸ਼ੇਰਾ ਤਾਂ ਉਹ ਵੀ ਜਮਾ ਕੋ ਬਹੁਤ ਵਧੀਆ ਬਸ਼ੇਰਾ ਹੈ, ਇੱਕ ਨੰਬਰ ਰਿਜ਼ਲਟ ਹੈ ਜੀ।
ਬਹੁਤ ਸੋਹਣਾ ਪਟਾ ਪੁਟਾਇਆ ਹਨਾ।
ਹਾਂ,
ਹਾਂ, ਪੈਰਾਂ ਦੀ ਮਾਰਕਿੰਗ ਕੀ ਹੈ ਉਹਦੀ ਜੀ?
ਸਾਨੂੰ ਤਾਂ ਚਾਰੇ ਪੈਰੀ ਚਿੱਟੇ ਲੱਗਦੇ ਜੀ ਮੈਨੂੰ ਤਾਂ।
ਉਹ ਕੇਰਾਂ ਤਾਂ ਚਾਰੇ ਚਿੱਟੇ ਲੱਗਦੇ ਆ, ਵੈਸੇ ਦੋ ਚਿੱਟੇ ਆ ਜੀ ਉਹਦੇ,
ਹਾਂ,
ਅੱਛਾ,
ਦੋ ਬੈਕ ਵਾਲੇ ਪੈਰ ਚਿੱਟੇ ਆ, ਮੱਥੇ ਪਟਾ।
ਮੱਥੇ ਪਟਾ ਪੂਰਾ ਜੀ।
ਉਹ ਕਿੰਨੇ ਚਿਰ ਦਾ ਬਾਈ ਬੱਚਾ?
20 ਦਿਨ ਦਾ ਜੀ।
ਹਜੇ 20 ਦਿਨਾਂ ਦਾ ਹੀ ਹੈ ਜੀ।
ਹਾਂਜੀ ਹਾਂ, ਹੁਣੀ ਹੋਇਆ ਜੀ। ਇਸੇ ਕਰਕੇ ਅਸੀਂ ਵੀਡੀਓ ਲੇਟ ਕੀਤੀ, ਚਲੋ ਰਿਜ਼ਲਟ ਆ ਜਾਣ ਦੇ।
ਰਿਜ਼ਲਟ ਆ ਜੀ।
ਹਾਂਜੀ,
ਤੇ ਹੁਣ ਗਾਂਹ ਕਿੰਨੀਆਂ ਕੁ ਘੋੜੀਆਂ ਸੂਣ ਵਾਲੀਆਂ ਜੀ?
5 ਘੋੜੀਆਂ ਹੋਰ ਸੂਣ ਵਾਲੀਆਂ ਜੀ,
ਉਹ ਕਦੋਂ ਕੁ ਤੱਕ ਆ ਜਾਣਗੇ ਬੱਚੇ?
5-4 ਮਹੀਨੇ ਤੱਕ ਬੱਚੇ ਆ ਜਾਣਗੇ ਜੀ।
ਅੱਛਾ, ਉਹ ਵੀ ਆ ਜਾਣਗੇ, ਯਾਨੀ ਕਿ ਕੋਈ ਫਰਵਰੀ ਮਾਰਚ ਦੇ ਵਿੱਚ ਫੇਰ ਤੁਸੀਂ ਦਿਖਾ ਦੋਗੇ ਨਵੇਂ ਰਿਜ਼ਲਟ
ਹਾਂਜੀ ਹਾਂ ਹਾਂ ਬਿਲਕੁਲ। ਪਾਤੜਾਂ ਖਨੌਰੀ ਸਾਈਡ ਦੀਆਂ ਘੋੜੀਆਂ ਨੇ ਜੀ, ਜਿਹੜੀਆਂ ਮੇਟ ਹੋ ਕੇ ਗਈਆਂ ਸੀ।
ਜੀ।
ਹਾਂਜੀ ਹਾਂ,
ਜੀ, ਹੁਣ ਜਗਤਾਰ ਬਾਈ ਆਪਾਂ ਲੋਕੇਸ਼ਨ ਦੱਸੀਏ ਵੀ ਆਪਣੇ ਫਾਰਮ ਦਾ ਨਾਂ ਕੀ ਹੈ ਤੇ ਕਿੱਥੇ ਕੁ ਪੈਂਦਾ ਹੈ ਜੀ?
ਸਾਡਾ ਪਿੰਡ ਜਵਾਰਖੀ ਹੈ ਜੀ, ਜ਼ਿਲ੍ਹਾ ਮਾਨਸਾ, ਚਕੀਰਗਣੀ ਸੜਕ ਤੇ ਆਪਣਾ ਘਰ ਆ, ਨੀਅਰ ਅਕਾਲ ਅਕੈਡਮੀ ਹੈ ਇੱਥੇ।
ਜੀ ਜੀ
ਸੰਤ ਬਾਬਾ ਅਤਰ ਸਿੰਘ ਮਹਾਰਾਜ ਦਾ ਮਾਰਗ ਹੈ ਜੀ, ਸੰਤਾਂ ਦੇ ਪਰਿਵਾਰ ਚੋਂ ਜੀ ਅਸੀਂ।
ਜੀ ਜੀ। ਅੱਛਾ, ਸੰਤਾਂ ਦੇ ਪਰਿਵਾਰ ਨਾਲ ਜੁੜੇ
ਸੰਤ ਬਾਬਾ ਅਤਰ ਸਿੰਘ ਦੇ ਜਿਹੜੀ ਰੀਅਲ ਸਿਸਟਰ ਸੀ ਬੇਬੇ ਰਤਨ ਕੌਰ, ਸਾਡੀ ਸਗੀ ਪੜਦਾਦੀ ਸੀ ਉਹ।
ਜੀ। ਵਾਹ ਬਈ ਵਾਹ ਜੀ।
ਹਾਂਜੀ
ਤੇ ਸੰਤਾਂ ਮਹਾਂਪੁਰਖਾਂ ਦੀ ਜਾਂ ਗੁਰੂ ਸਾਹਿਬਾਨਾਂ ਦੀ ਆਪਾਂ ਗੱਲ ਕਰੀਏ ਤੇ ਉਹ ਤਾਂ ਅਕਸਰ ਹੀ ਸਤਿਕਾਰ ਵਜੋਂ ਆਪਣੇ ਘੋੜਿਆਂ ਨਾਲ ਜੁੜੇ ਹੋਏ ਆ, ਜਿਹਦਾ ਕਰਕੇ ਆਪਾਂ ਘੋੜਿਆਂ ਦੀ ਵੀ ਬਹੁਤ ਸਤਿਕਾਰ ਕਰਦੇ ਹਾਂ ਹਨਾ।
ਹਾਂ ਬਿਲਕੁਲ
ਤੇ ਤੁਸੀਂ ਤਾਂ ਉਹਨਾਂ ਪਰਿਵਾਰ ਚੋਂ ਤੇ ਪ੍ਰਮਾਤਮਾ ਨੇ ਘੋੜੇ ਵੀ ਹੁਣ ਬਖਸ਼ਤੇ।
ਠੀਕ ਹੈ ਬਿਲਕੁਲ ਬਿਲਕੁਲ।
ਹੁਣ ਫੀਲਿੰਗ ਕਿੱਦਾਂ ਦੀ ਹੈ, ਮਨ ਦੇ ਵਲਵਲੇ ਕੀ ਹੈ, ਕਿੱਦਾਂ ਦਾ ਫੀਲ ਹੁੰਦਾ ਇਹਨਾਂ 'ਚ ਬਹਿ ਕੇ?
ਆਨੰਦ ਆ ਜੀ ਬਸ ਮਨ ਚ ਵੀ, ਚਲੋ ਬਾਕੀ ਭੈਣ ਭਾਈਆਂ ਦਾ ਸਹਿਯੋਗ ਆ ਜੀ, ਦੇਖੋ ਠੀਕ ਹੈ ਨਾ ਜੀ ਗੱਲ, ਬਾਕੀ ਆਨੰਦ ਹੀ ਆਨੰਦ ਆ ਜੀ ਬਸ, ਆਪਾਂ ਆਨੰਦ 'ਚ ਹੀ ਰਹੀਦਾ ਹਰ ਵਕਤ, ਗੱਲ ਇਹ ਹੈ ਜੀ ਬਸ।
ਹਾਂ ਹਾਂ ਜੀ ਜੀ। ਅੱਛਾ, ਹੁਣ ਗੱਲ ਆ ਜਾਂਦੀ ਭਾਜੀ ਇਹਦੀ ਫੀਸ ਦੀ। ਫੀਸ ਕੀ ਸੋਚ ਕੇ ਰੱਖੀ ਹੈ, ਕਿੰਨੇ ਜੰਪ ਦਊਂਗੇ ਤੇ ਕੀ?
ਜੰਪਾਂ ਜੁੰਪਾਂ ਦੀ ਤਾਂ ਕੋਈ ਗੱਲ ਹੀ ਨਹੀਂ, ਕਿੰਨੀ ਲੱਗ ਜਾਣ, ਘੋੜੀ ਰਹਿਣੀ ਚਾਹੀਦੀ ਅਗਲੇ ਦੀ।
ਹਾਂ ਹਾਂ ਜੀ, ਵਾਹ ਬਈ ਵਾਹ ਜੀ।
ਗੱਲ ਮੁੱਕੀ ਐ ਨਹੀਂ, ਉਹ ਕੰਮ ਨਹੀਂ ਹੈਗਾ ਮੰਨ ਲਓ ਵੀ ਅਸੀਂ ਤਾਂ ਇੱਕ ਹੀ ਦੇਵਾਂਗੇ, ਦੋ ਹੀ ਦੇਵਾਂਗੇ ਜੀ, ਜਿੰਨਾ ਚਿਰ ਅਗਲਾ ਥੱਕਦਾ ਨਹੀਂ ਓਨਾ ਚਿਰ ਲਈ ਜਾ।
ਹਾਂ ਹਾਂ, ਵਾ ਘੋੜੀ ਅੰਦਰ ਦੀ ਸਾਫ ਹੋਵੇ।
ਗੱਲ ਮੁੱਕੀ, ਹੋਰ ਦੱਸੋ। ਘੋੜੀ ਸਾਫ਼ ਹੋਣੀ ਚਾਹੀਦੀ ਹੈ ਜੀ, ਆਪਾਂ ਕੁਛ ਨਹੀਂ ਕਹਿੰਦੇ।
ਹਾਂ ਜੀ।
ਫੀਸ ਵੀ ਨਹੀਂ ਕੋਈ ਜ਼ਿਆਦਾ ਲੈਂਦੇ ਜੀ, 31,000 ਦਾ ਜਾਇਜ਼ ਆ।
ਕਿੰਨੀ ਕਿੰਨੀ ਫੀਸ ਹੈ ਜੀ? 31,000 ਰੁਪਏ, ਬਿਲਕੁਲ ਜਾਇਜ਼ ਜਾਇਜ਼ ਜੀ, ਜਾਇਜ਼ ਆ ਬਈ, ਜਾਇਜ਼ ਆ, ਜਿੱਡਾ ਸੋਹਣਾ ਘੋੜਾ।
ਹਾਂ, ਇਹਨਾਂ ਦਾ ਤੇਲ ਤੂਲ ਹੀ ਮੱਚ ਜਾਣਾ। ਹਾਂਜੀ, ਬਾਕੀ ਵੱਡੇ ਘੋੜਿਆਂ ਦਾ ਲੱਖਾਂ 'ਚ ਹੈ ਜੀ, ਠੀਕ ਹੈ ਨਾ।
ਹਾਂ
ਬਾਕੀ ਹੌਲੀ ਹੌਲੀ ਆਪੇ ਗਾਹਾਂ ਕਰੂਗਾ ਮਹਾਰਾਜ ਕਿਰਪਾ।
ਬਿਲਕੁਲ ਜੀ।
ਚਲੋ ਇੱਕ ਵਾਰ
ਬਾਕੀ ਨਾ ਬਾਈ ਹੁਣਾਂ ਦਾ ਬੜਾ ਸੋਹਣਾ ਫਾਰਮ ਵੀ ਹੈ ਸੱਜਣੋ, ਮਾੜੀ ਜੀ ਝਾਂਤ ਮੈਂ ਤੁਹਾਨੂੰ ਮਰਵਾਈ ਹੈ ਤੇ ਬਹੁਤ ਹੀ ਜਲਦ ਅਸੀਂ ਨਾ ਉਹਦੀ ਵੀਡੀਓ ਵੀ ਪਾਵਾਂਗੇ। ਇੱਕ ਤਾਂ ਬਾਈ ਹੁਣਾਂ ਦਾ ਤੁਹਾਨੂੰ ਝੋਟਾ ਵਿਖਾਵਾਂਗੇ ਤੇ ਇੱਕ ਨਾ ਬਾਈ ਹੁਣੀ ਨਾਲ ਦੇਸੀ ਘੀ ਦਾ ਕੰਮ ਕਰਦੇ ਆ, ਉਹ ਤੁਹਾਨੂੰ ਸਪੈਸ਼ਲ ਜਾਣਕਾਰੀ ਉਹ ਵੀਡੀਓ ਦੇ ਵਿੱਚ ਅਸੀਂ ਦਵਾਂਗੇ। ਤੇ ਬਾਕੀ ਬਾਈ ਹੋਰ ਕੋਈ ਗੱਲਬਾਤ ਤੁਸੀਂ ਦੱਸੋ ਵੀ ਤੁਹਾਨੂੰ ਹੋਰ ਆਉਣ ਵਾਲੇ ਸਮੇਂ 'ਚ ਕੀ ਲੱਗਦਾ ਵੀ ਗਰੋਥ ਕਿੰਨੀ ਕੁ ਕਰਨ ਵਾਲਾ ਜੀ ਘੋੜਾ?
ਘੋੜਾ ਬਹੁਤ ਚੰਗਾ ਹੈ ਜੀ, ਬਹੁਤ ਵਧੀਆ ਬਾਈ ਤਿਆਰੀ ਕਰਾਈ ਜਾਂਦੇ ਆ।
ਹੂੰ
ਤੇ ਬਾਕੀ ਫਾਰਮ ਫੁਰਮ ਦੀ ਹੁਣ ਤਾਂ ਸੈਟਿੰਗ ਕਰ ਲਈ ਇਹਨਾਂ ਨੇ, ਵਧੀਆ ਕਮਰੇ ਕੁਮਰੇ ਪਾ ਲਏ।
ਜੀ
ਤੇ ਬਾਕੀ ਘੋੜੇ ਨੇ ਤਾਂ ਬਣੀ ਜਾਣਾ ਜੀ। ਘੋੜਾ ਦਾ ਮੈਂ ਤਾਂ ਘੋੜੇ ਨੂੰ ਮੰਨਦਾ ਵੀ 5-7 ਸਾਲ ਤੱਕ ਘੋੜਾ ਤਿਆਰ ਹੋਈ ਜਾਂਦਾ ਜੀ। ਜਿਵੇਂ ਜਿਵੇਂ ਬੱਚੇ ਆਈ ਜਾਂਦੇ ਆ, ਉਵੇਂ ਉਵੇਂ ਸੀਮਨ ਕੁਆਲਿਟੀ 'ਚ ਮਤਲਬ ਬੱਚਿਆਂ 'ਚ ਗਰੋਥ ਜ਼ਿਆਦਾ ਹੁੰਦੀ ਹੈ, ਬੱਚੇ ਵਧੀਆ ਆਈ ਜਾਂਦੇ ਆ ਜੀ, ਉਵੇਂ ਉਵੇਂ ਘੋੜਾ ਤਿਆਰ ਹੁੰਦਾ ਜੀ।
ਹੂੰ। ਖੁੱਲਣਾ ਸ਼ੁਰੂ ਹੋ ਜਾਂਦਾ। ਹੂੰ। ਤੇ ਇਹਦਾ ਜਿਹੜਾ ਬੱਚਾ ਆਇਆ, ਆਪਾਂ ਜਿਹੜਾ ਦਿਖਾ ਕੇ ਹਟੇ ਆ ਭਰਾਵਾਂ ਨੂੰ।
ਬੱਚਾ ਬਹੁਤ ਚੰਗਾ ਆਇਆ ਜੀ, ਆਪਦੇ ਅਕੋਰਡਿੰਗ ਉਹਨੇ ਬਹੁਤ ਚੰਗਾ ਸੂਇਆ ਜੀ।
ਹੂੰ।
ਹਾਂ ਵੀ ਘੋੜੀ ਵੀ ਚੰਗੀ ਹੈ, ਘੋੜੀ ਮਹੂਆ ਕਲਰ ਦੀ ਹੈ ਤੇ
ਜੀ।
ਹਰਸ਼ ਦੀ ਹੈ ਜੀ, ਬਾਬਾ ਬਾਲਕ ਨਾਥ ਵਾਲੇ।
ਹਾਂ, ਬਾਬਾ
ਅੱਛਾ।
ਹਾਂਜੀ ਹਾਂ,
ਬਾਲਕ ਨਾਥ ਦੇ ਜਿਹੜਾ ਘੋੜਾ ਉਹਨਾਂ ਕੋਲੇ ਉਹਦੀ ਹੈ ਤੇ ਬੱਚਾ ਵੀ ਚੰਗਾ ਹੈ, ਸਾਡੇ ਹਿਸਾਬ ਨਾਲ ਤਾਂ ਵਧੀਆ ਬਣਨਾ ਚਾਹੀਦਾ ਜੀ।
ਜੀ ਜੀ ਜੀ। ਹਾਂ
ਬਾਕੀ ਪਰਮਾਤਮਾ ਦੀ ਕਿਰਪਾ ਚਾਹੀਦੀ ਹੈ ਜੀ।
ਯਾਰ, ਮੈਨੂੰ ਨਾ ਇੱਕ ਗੱਲ ਲੱਗੀ, ਜਦੋਂ ਘੋੜਾ ਦਿਖਾਉਣ ਲੱਗੇ ਆ ਨਾ ਤੇ ਚਮਕ ਬੜੀ ਘੋੜੇ ਤੇ। ਜਦੋਂ ਬਾਹਰ ਕੱਢਿਆ ਘੋੜਾ ਤੇ ਮੈਂ ਨਾ ਚੇਚਾ ਗਿਆ ਕੋਲੇ। ਪਹਿਲਾਂ ਸੀਨ ਕੱਟਣ ਤੋਂ ਪਹਿਲਾਂ ਮੈਂ ਹੱਥ ਮਾਰ ਕੇ ਵੇਖਿਆ ਕਿ ਕਿਤੇ ਭਰਾ ਤੇਲ ਤੂਲ ਤਾਂ ਨਹੀਂ ਲਾਈ ਬੈਠੇ, ਵੀ ਇਹਨੂੰ ਕੀ ਜਗਤਾਰ ਬਾਈ ਖਵਾਉਂਦੇ ਹੋ ਵੀ ਉਹ ਨੈਚੁਰਲ ਚਮਕ ਜਿਹੜੀ ਹੈ।
ਨਾਰਮਲ ਜੀ, ਬਸ ਕੁਛ ਨਹੀਂ ਖਵਾਉਂਦੇ ਅਸੀਂ ਤਾਂ, ਸਵੇਰੇ ਚਨੇ ਉਹ
ਦੇਸੀ ਘਿਓ ਖਵਾਉਂਦੇ ਆ ਜੀ, ਦੇਸੀ ਘਿਓ ਘਰ ਦਾ ਆਪਦਾ,
ਹਾਂ, ਘਰ ਦਾ ਵੀ 2000 ਰੁਪਏ ਕਿਲੋ ਵਾਲਾ ਘਿਓ, ਘਰ ਦਾ ਫਾਰਮ ਹੈ
ਜਦੋਂ ਬਾਈ ਕਹਿੰਦਾ ਪਾ ਦਿੰਦੇ ਜੀ ਬਸ।
ਘਰ ਦਾ ਘਰ ਦਾ
ਸੱਜਣੋ, ਫੇਰ ਆਉਂਦੀਆਂ ਚਮਕਾਂ ਹਨਾ। ਮੈਂ ਹੱਥ ਮਾਰ ਕੇ ਵੇਖਿਆ, ਮੈਂ ਕਿਹਾ ਯਾਰ ਹੱਥ ਸੁੱਕਾ ਹੀ ਹੋ ਗਿਆ ਤੇ ਇੰਨੀ ਚਮਕ ਹੋ ਕਿੱਦਾਂ ਯਾਰ ਗਈ ਹਨਾ।
2 ਲੀਟਰ ਦੁੱਧ ਦੇ ਵਿੱਚ ਵੀ ਜੀ 100 ਗ੍ਰਾਮ ਘਿਓ ਪਾਉਂਦੇ।
ਅੱਛਾ, ਵਾਹ ਬਈ ਵਾਹ ਜੀ।
ਹਾਂਜੀ ਹਾਂ,
ਤੇ ਹੋਰ ਨਾਰਮਲ ਦਾਣਾ ਹੀ ਚੱਲਦਾ ਜੀ?
ਬਾਕੀ ਨਾਰਮਲ।
ਬਸ ਉਹ ਨਾਰਮਲ ਮੂੰਗਫਲੀ ਦਾ ਨੀਰਾ ਜੀ, ਸਵੇਰੇ 1 ਕਿਲੋ ਚਨੇ।
ਹਾਂ
ਇਹਦਾ ਕਿਹੜਾ ਕੋਈ ਜ਼ਿਆਦਾ ਖਰਚਾ ਬਾਈ ਜੀ, ਲੋਕ ਐਵੇਂ ਕਹਿੰਦੇ, ਸਸਤਾ ਹੀ ਹੈ ਕੰਮ, ਕੋਈ ਏਡੀ ਗੱਲ ਨਹੀਂ।
ਜੀ ਜੀ।
ਸਾਹਮਣੇ ਵੀ ਸੌਖਾ, ਮੱਝਾਂ ਦਾ ਬੜਾ ਸੌਖਾ,
ਮੱਝਾਂ ਨਾਲੋਂ ਸੌਖਾ ਹੈ, ਮੱਝਾਂ ਨਾਲੋਂ ਸੌਖਾ, ਚੋਣੀਆਂ ਨੇ ਪੈਂਦਾ ਜੀ।
ਹਾਂ,
ਮੱਝਾਂ ਦਾ ਕੰਮ ਤਾਂ ਬੜਾ ਔਖਾ ਜੀ, ਡਿਊਟੀ ਬਾਹਲੀ ਪੱਕੀ ਹੈ ਮੱਝਾਂ ਦੀ।
ਡਿਊਟੀ। ਹਾਂ
ਇਹ ਤਾਂ ਲਿੱਦ ਖਿੱਚਣੀ ਹੈ ਤੇ ਇਹਨਾਂ ਨੂੰ ਰਜਾਉਣਾ ਬਸ, ਹੋਰ ਕੰਮ ਹੀ ਨਹੀਂ ਦੂਜਾ।
ਹਾਂ ਜੀ। ਤੇ ਬਾਕੀ ਫਾਰਮ ਤੇ ਹੁਣ ਕਿੰਨੇ ਟੋਟਲ ਨਗੀਨੇ ਜੀ?
ਇੱਕ ਬਸ਼ੇਰਾ ਹੋ ਗਿਆ ਜਿਹੜਾ ਇਹਦਾ ਰਿਜ਼ਲਟ ਹੈ ਜੀ,
ਜੀ
ਹਾਂ ਜੀ,
ਇੱਕ ਉਹਦੀ ਬਸ਼ੇਰੀ ਹੈ, ਉਹ ਵੀ ਰਤਨ ਰਾਜ ਦੀ ਹੈ ਜੀ, ਦਿਲਬਾਗ ਦੇ ਬੱਚੇ ਸੀ ਉਹ, ਉਹ 2 ਸਾਲ ਦੀ ਹੋ ਗਈ ਜੀ ਕੁੜੀ।
ਜੀ
ਵਾ 4 ਕੁ ਜਾਨਵਰ ਆ ਟੋਟਲ ਜੀ।
ਜੀ।
ਹੁਣ ਮਾਨਾ ਮਹਾਰਾਜ ਦੀ ਕਿਰਪਾ ਨਾਲ 5-7 ਘੋੜੀਆਂ ਲਿਆਵਾਂਗੇ ਬੱਚੇ ਵਾਲੀਆਂ, marwari ਲਿਆਵਾਂਗੇ, ਨੁਕਰਾ ਵੀ ਲਿਆਵਾਂਗੇ ਇੱਕ ਤਾਂ ਸੋਹਣਾ ਲੱਗਦਾ ਚਿੱਟਾ ਜੀ, ਚਿੱਟਾ ਚੰਗਾ ਨੁਕਰਾ ਘੋੜਾ ਲੈਣਾ ਵੀ ਆਪਾਂ, ਜੇ ਕਿਸੇ ਸੱਜਣ ਮੇਰੇ ਵੀਰ ਕੋਲੇ ਹੁੰਦਾ ਤਾਂ 10 ਵਜੇ ਆਪਾਂ ਲੈ ਵੀ ਲਵਾਂਗੇ।
ਹੂੰ। ਮਾਰਵਾੜੀਆਂ ਚ ਕਿ ਨੁਕਰਿਆਂ ਚ? ਹਾਂ, ਚੰਗਾ ਹੀ ਲਿਆਉਂਗੇ। ਹਾਂ ਜੀ ਜੀ, ਜ਼ਰੂਰ ਬਾਈ ਜੀ ਜੀ।
ਹਾਂਜੀ ਹਾਂ, ਘੋੜਾ ਲੈਣ ਦਾ ਬੜਾ ਮਨ ਆ। ਬਾਈ ਵਾਲਾ ਘੋੜਾ ਗਿਆ ਸੀ ਭੀਮ ਵੀ ਸਾਨੂੰ ਦੇ ਉਹਦੇ, ਕਹਿੰਦੇ ਸਾਲ ਨੂੰ ਦੇਵਾਂਗੇ।
ਹਾਂ,
ਤੁਹਾਡਾ ਹੀ ਹੈ ਜਦੋਂ
ਚਲੋ ਨਹੀਂ, ਸਾਲ ਨੂੰ ਤਾਂ ਲੈ ਹੀ
ਉਹਨੇ ਚਿਰ ਆਪਣੇ ਕੋਲੇ ਖੜਾ ਹੈ ਜੀ ਇਹ।
ਮਰਜ਼ੀ ਲਿਆਇਓ, ਤੁਹਾਡਾ ਹੀ ਹੈ ਜਦੋਂ ਮਰਜ਼ੀ ਲਿਆਇਓ ਜੀ, ਕੋਈ ਚੱਕਰ ਨਹੀਂ।
ਉਹ ਤਾਂ ਲੈ ਲਾਂਗੇ, ਫਿਰ ਸਾਲ ਨੂੰ ਤਾਂ ਲੈ ਹੀ ਲਵਾਂਗੇ ਫਿਰ।
ਹਾਂ ਜੀ
ਹਾਂਜੀ ਹਾਂ, ਘਰ ਦੀ ਗੱਲ ਆ ਬਾਈ ਨਾ।
ਹਾਂ ਜੀ,
ਜੀ। ਅੱਛਾ, ਹੋਰ ਕੋਈ ਭਰਾਵਾਂ ਨੂੰ ਜਾਂਦੇ ਜਾਂਦੇ ਤੁਹਾਡੇ ਵੱਲੋਂ ਮੈਸੇਜ, ਕੋਈ ਗੱਲਬਾਤ ਮੇਰੇ ਤੋਂ ਪੁੱਛਣੋਂ ਰਹਿ ਗਈ ਹੋਵੇ?
ਮੈਸੇਜ ਤਾਂ ਮੇਰਾ ਇਹੀ ਹੈ ਵੀ ਪਾਤਸ਼ਾਹੀ ਸਵਾਰੀ ਆ, ਘਰ ਘਰ ਘੋੜੇ ਹੋਣੇ ਚਾਹੀਦੇ ਆ ਜੀ।
ਹੂੰ
ਗੁਰੂ ਸ਼ਹੀਦਾਂ ਸਿੰਘਾਂ ਦਾ ਪਹਿਰਾ ਬਹੁਤ ਵੱਡੀ ਗੱਲ ਹੈ ਜੀ।
ਜੀ, ਵੱਡੀ।
ਜਿਹੜੇ ਘਰ 'ਚ ਘੋੜਾ ਕਹਿੰਦੇ ਨਾਸ ਫਰਕ ਦੀ ਹੈ, ਜਿੱਥੇ ਕੋਈ ਗੱਲ ਨੇੜੇ ਨਹੀਂ ਲੱਗਦੀ ਕੋਈ ਚੀਜ਼।
ਹੂੰ। ਅੱਛਾ, ਇਹ ਗੱਲ ਚੋਂ ਇੱਕ ਗੱਲ ਹੋਰ ਚੇਤੇ ਆ ਗਈ, ਜਦੋਂ ਦੇ ਜਗਤਾਰ ਬਾਈ ਘੋੜੇ ਆਏ ਸੀ 4 ਸਾਲ ਪਹਿਲਾਂ ਤੁਸੀਂ ਦੱਸਿਆ, ਉਹਦੇ ਤੋਂ ਕੋਈ ਨਿੱਜੀ ਜੀਵਨ ਦੇ ਵਿੱਚ ਫਰਕ ਪਿਆ ਹੋਵੇ, ਕੋਈ ਕੰਮਕਾਰ 'ਚ ਫਰਕ ਪਿਆ ਹੋਵੇ?
ਹਾਂਜੀ, ਕਦੇ ਬਾਈ ਜੀ ਸੁੱਖ ਨਾਲ ਕਿਸੇ ਚੀਜ਼ ਦੀ ਘਾਟ ਨਹੀਂ ਰਹੀ।
ਅੱਛਾ
ਹਾਂਜੀ ਹਾਂ ਬਾਈ ਜੀ, ਅੰਤ ਹੀ ਨਹੀਂ, ਦਸਵੇਂ ਪਾਤਸ਼ਾਹ ਆਪ ਹਾਜ਼ਰ ਨਾਜ਼ਰ ਹੈ ਜੀ।
ਜਿੱਦੇ ਦੇ ਘੋੜੇ ਆਏ ਆ ਬਾਈ, ਮੈਂ ਮੇਰੇ ਦੇਖਦੇ
ਜੀ।
ਬਾ ਲਾ ਲਓ ਜੀ,
ਦੇਖਦੇ ਬਾਈ ਨੇ ਆਪਦਾ ਕੰਮ ਟੌਪ ਤੇ ਕਰਤਾ ਜੀ।
ਅੱਛਾ, ਵਾਹ
ਬਾਈ ਕੋਲੇ 5-7 ਮੱਝਾਂ ਸੀਗੀਆਂ ਜਦੋਂ ਘੋੜਾ ਲਿਆ ਇਹਨਾਂ ਨੇ, ਤੇ ਮੈਨੂੰ ਲੱਗਦਾ ਹੁਣ 70 ਕੁ ਨਗ ਹੋਣਗੇ ਨੇ,
ਜੀ।
50 ਪਸ਼ੂ ਨੇ ਸਾਰੇ।
50 ਪਸ਼ੂ ਆ ਸਾਰੇ।
ਹਾਂਜੀ ਹਾਂ, ਇਹ ਕਿਰਪਾ ਮਹਾਰਾਜ ਦੀ।
ਬੜੀ ਕਿਰਪਾ ਹੋਈ ਹੈ ਜੀ।
ਹਾਂਜੀ ਹਾਂ।
ਜੀ। ਬਾਈਆਂ ਦੀ ਨਾ ਉਹ ਵੀਡੀਓ ਸਪੈਸ਼ਲ ਕਰਨੀ ਹੈ, ਜੇ ਤਾਂ ਬਾਈ ਮੰਨ ਗਿਆ ਤੇ ਅਸੀਂ ਹੁਣੇ ਹੀ ਕਰ ਲੈਣੀ ਹੈ, ਨਹੀਂ ਤੇ ਤੁਹਾਨੂੰ ਥੋੜਾ ਸਮਾਂ ਲੱਗੂ। ਪਰ ਯਾਰ ਬਹੁਤ ਵੱਡੇ ਪੱਧਰ ਤੇ ਬਾਈ ਕੰਮ ਕਰਦਾ ਤੇ ਬਹੁਤ ਚੰਗੀ ਚੀਜ਼ ਵੀ ਅਗਲੇ ਦੇ ਘਰ ਤੱਕ ਪਹੁੰਚਾਉਂਦੇ ਆ ਤੇ ਸਿਹਤ ਨਾਲ ਕੋਈ ਕੰਪਰੋਮਾਈਜ਼ ਨਹੀਂ ਕਰਦੇ। ਸਾਰੀਆਂ ਗੱਲਾਂ ਬਾਤਾਂ ਆਪਾਂ ਉਹ ਭਾਗ ਦੇ ਵਿੱਚ ਪੁੱਛਾਂਗੇ।
ਮੇਨ ਆਪਣਾ ਸ਼ਹਿਦ ਦਾ ਕੰਮ ਹੈ ਜੀ ਜ਼ਿਆਦਾ ਤਾਂ, ਸ਼ਹਿਦ ਦਾ ਤੇ ਬਸ ਇਹਦਾ ਆਪਣਾ ਘਿਓ ਦਾ ਜੀ।
ਸ਼ਾਇਦ ਜੀ ਘਿਓ ਦਾ, ਦੇਸੀ ਘਿਓ ਦਾ।
ਹਾਂ, ਉਹਦਾ ਪਾਉਂਦੇ ਹੀ ਰਹੇ ਹਾਂ ਅਸੀਂ ਵੀਡੀਓ, ਸਾਡੀ ਵੀ ਚੈਨਲ ਬਣਾਇਆ ਹੋਇਆ ਆਪਦਾ।
ਜੀ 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 ਜੀ।
ਹਾਂਜੀ ਹਾਂ।
ਤੇ ਲੈ ਲਈਏ ਇਜਾਜ਼ਤ ਬਾਈ ਜੀ, ਹੁਣ ਗੱਲਾਂ ਬਾਤਾਂ ਹੋ ਗਈਆਂ।
ਹਾਂ ਚਲੋ,
ਫੀਸ ਹੈ 31,000 ਰੁਪਈਆ।
ਹਾਂਜੀ ਹਾਂਜੀ।
ਨਾ ਘੋੜੇ ਚੋਬਰ ਦਾ ਹੈਗਾ GOLD, Dilbagh ਰਣੀਏ ਦਾ ਬੱਚਾ ਹੈ, ਜਵਾਹਰ ਕੇ ਪਿੰਡ 'ਚ ਖੜਾ ਹੈ, ਜ਼ਿਲ੍ਹਾ ਮਾਨਸਾ ਹੈ।
ਗੋਲਡ। ਹਾਂਜੀ।
ਸਰਦਾਰ ਜਗਤਾਰ ਸਿੰਘ ਉਰਫ ਤਾਰੀ ਬਾਈ ਜੀ ਨਾਲ ਤੁਸੀਂ ਗੱਲਬਾਤ ਕਰ ਲਿਓ। ਜੇ ਕਿਸੇ ਭਰਾ ਨੇ ਦਰਸ਼ਨ ਕਰਨ ਵੀ ਆਉਣਾ, ਇੱਕ ਵਾਰੀ ਲਾਈਵ ਆ ਕੇ ਵੇਖਿਓ, ਤੁਹਾਨੂੰ ਸਵਾਦ ਆਊਗਾ। ਤੇ ਬਾਈ ਹੁਣੀ ਤੁਹਾਨੂੰ ਲੋਕੇਸ਼ਨ ਵੀ ਫੋਨ ਤੇ ਪਾ ਦੇਣਗੇ। ਬਹੁਤ ਹੀ ਜਲਦ ਅਗਲੀ ਵੀਡੀਓ ਮਿਲਦੇ ਆ, ਓਨੇ ਸਮੇਂ ਲਈ ਦਿਓ ਜੀ sukhsandhu ਨੂੰ ਇਜਾਜ਼ਤ। ਜਿਉਂਦੇ ਵਸਦੇ ਹੱਸਦੇ ਰਹੋ। ਸ਼ੱਬਾ ਖੈਰ, ਸਤਿ ਸ਼੍ਰੀ ਅਕਾਲ ਬਾਈ ਜੀ, ਬਹੁਤ ਬਹੁਤ ਧੰਨਵਾਦ ਜੀ।
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ
ਧੰਨਵਾਦ।
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ।
ਓਕੇ ਸੱਜਣੋ, ਸ਼ੇਅਰ ਮਾਰ ਦਿਓ, ਨਵੇਂ ਭਰਾ ਹੈ, ਸਪੋਰਟ ਕਰਿਓ। ਧੰਨਵਾਦ।
ਧੰਨਵਾਦ।